ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਨੁਪ੍ਰਿਆ ਤੇ ਤੁਸੀਂ ਵੇਖ ਰਹੇ ਹੋ Punjabi Bulletin. ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਬਠਿੰਡਾ ਦੇ ਗਨਿਆਣਾ ਰੇਲਵੇ ਸਟੇਸ਼ਨ ਦੇ ਉੱਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਲੋਕਾਂ ਦੇ ਵੱਲੋਂ ਜੋ ਹੈ ਬੰਦੇ ਭਾਰਤ ਟ੍ਰੇਨ ਜੋ ਹੈ ਲੋਕਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਰੋਕੀ ਗਈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਦਾ ਜੋ ਹੈ ਗੁੱਸਾ ਉਸ ਸਮੇਂ ਜੋ ਹੈ ਫੁੱਟ ਗਿਆ ਤੇ ਉਹਨਾਂ ਦੇ ਵੱਲੋਂ ਟ੍ਰੇਨ ਨੂੰ ਰੋਕਿਆ ਗਿਆ ਤੇ ਉੱਥੇ ਕਾਫੀ ਜੋ ਹੈ ਹੰਗਾਮਾ ਹੋਇਆ। ਯਾਤਰੀਆਂ ਦੇ ਮੁਤਾਬਕ ਬੰਦੇ ਭਾਰਤ ਟ੍ਰੇਨ ਨੂੰ ਪਹਿਲਾਂ ਰਵਾਨਾ ਕੀਤਾ ਜਾਂਦਾ ਹੈ ਅਤੇ ਬਾਕੀ ਪੈਸੇਂਜਰ ਗੱਡੀਆਂ ਨੂੰ ਖੜਾ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਡੇਲੀ ਪੈਸੇਂਜਰ ਬਹੁਤ ਪਰੇਸ਼ਾਨ ਹੁੰਦੇ ਨੇ ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਪਹਿਲਾਂ ਪੈਸੇਂਜਰ ਗੱਡੀਆਂ ਨੂੰ ਰਵਾਨਾ ਕੀਤਾ ਜਾਵੇ, ਉਸ ਤੋਂ ਬਾਅਦ ਬੰਦੇ ਭਾਰਤ ਟ੍ਰੇਨ ਨੂੰ ਭੇਜਿਆ ਜਾਵੇ। ਡੀਐਸਪੀ ਭੁੱਚੋ ਮੰਡੀ ਨੇ ਦੱਸਿਆ ਕਿ ਫਿਰੋਜ਼ਪੁਰ ਤੋਂ ਦੋ ਗੱਡੀਆਂ ਚੱਲਦੀਆਂ ਨੇ, ਪਹਿਲਾਂ ਪੈਸੇਂਜਰ ਗੱਡੀ ਅਤੇ ਬਾਅਦ ਦੇ ਵਿੱਚ ਬੰਦੇ ਭਾਰਤ ਟ੍ਰੇਨ। ਯਾਤਰੀਆਂ ਨੇ ਆਖਿਆ ਕਿ ਗੋਨਿਆਣਾ ਮੰਡੀ ਦੇ ਵਿੱਚ ਪਹਿਲਾਂ ਪੈਸੇਂਜਰ ਗੱਡੀ ਨੂੰ ਬਠਿੰਡਾ ਵੱਲ ਭੇਜਿਆ ਜਾਵੇ, ਬਾਅਦ ਦੇ ਵਿੱਚ ਬੰਦੇ ਭਾਰਤ ਟ੍ਰੇਨ ਨੂੰ ਰਵਾਨਾ ਕੀਤਾ ਜਾਵੇ। ਇਸ ਸਬੰਧ ਦੇ ਵਿੱਚ ਅਸੀਂ ਪਹਿਲਾਂ ਪੈਸੇਂਜਰ ਗੱਡੀ ਨੂੰ ਰਵਾਨਾ ਕੀਤਾ, ਬਾਅਦ ਦੇ ਵਿੱਚ ਬੰਦੇ ਭਾਰਤ ਟ੍ਰੇਨ ਨੂੰ ਭੇਜਿਆ ਅਤੇ ਜਿਨ੍ਹਾਂ ਯਾਤਰੀਆਂ ਨੇ ਰੇਲਵੇ ਦਾ ਕਾਨੂੰਨ ਆਪਣੇ ਹੱਥ ਵਿੱਚ ਲਿੱਤਾ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।